ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਸਾਡੇ Mini Vlog ਦੇ ਵਿੱਚ। ਅੱਜ ਦਾ ਬਲੌਗ ਸਾਡੇ ਪਿੰਡ Lalluana, ਜ਼ਿਲ੍ਹਾ ਮਾਨਸਾ ਤੋਂ ਹੈ, ਜਿੱਥੇ ਕਿ ਇੱਕ ਬਹੁਤ ਹੀ ਸੋਹਣਾ ਉਪਰਾਲਾ, ਬਹੁਤ ਹੀ ਸੋਹਣੀ ਚੀਜ਼ ਬਣਨ ਜਾ ਰਹੀ ਹੈ, ਜਿਸ ਨੂੰ ਪੰਛੀਆਂ ਦਾ ਰੈਣ ਬਸੇਰਾ ਕਿਹਾ ਜਾਂਦਾ ਹੈ, ਯਾਨੀ ਕਿ ਪੰਛੀਆਂ ਦਾ ਘਰ। ਇਸ ਨੂੰ ਬਣਾਉਣ ਦੇ ਲਈ ਸਰਦਾਰ ਜਰਨੈਲ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਹੈ, ਜੋ ਕਿ ਅਮਰੀਕਾ ਤੋਂ ਆਏ ਸਾਲ ਆ ਕੇ ਕੁਛ ਨਾ ਕੁਛ ਪਿੰਡ ਦੇ ਵਿੱਚ ਨਵਾਂ ਕਾਰਜ ਕਰਦੇ ਨੇ। ਸੋ ਇਸ ਵਾਰ ਬਹੁਤ ਹੀ ਵਧੀਆ ਉਪਰਾਲਾ ਉਹਨਾਂ ਨੇ ਕੀਤਾ, ਪੰਛੀਆਂ ਦੇ ਲਈ ਰੈਣ ਬਸੇਰਾ ਬਣਾਇਆ ਗਿਆ। ਅਤੇ ਇਹ ਸ਼ਹੀਦ ਬਾਬਾ ਸਿੱਧ ਭੋਈ ਜੀ ਦੇ ਸਥਾਨ ਦੇ ਬਿਲਕੁਲ ਸਾਹਮਣੇ ਜੋ ਸਰੋਵਰ ਵਾਲੀ ਜਗ੍ਹਾ ਹੈ, ਉਸ ਜਗ੍ਹਾ ਦੇ ਉੱਪਰ ਇਹ ਕਾਰਜ ਨੂੰ ਪੂਰਾ ਕੀਤਾ ਜਾ ਰਿਹਾ ਹੈ। ਸੋ ਇਹ ਬਹੁਤ ਜਲਦ ਹੀ ਤਿਆਰ ਹੋ ਜਾਣਾ ਹੈ। ਜੋ ਪੰਛੀਆਂ ਲਈ ਵੀ ਬਹੁਤ ਵਧੀਆ ਜਗ੍ਹਾ ਗੀ ਅਤੇ ਦਰੱਖਤ ਵੀ ਬਹੁਤ ਨੇ ਨੇੜੇ ਤੇੜੇ, ਐਵੇਂ ਦੀ ਕੋਈ ਗੱਲ ਨਹੀਂ ਵੀ ਦਰੱਖਤ ਨਾ ਹੋਣ। ਅਤੇ ਪੰਛੀਆਂ ਲਈ ਬਹੁਤ ਵਧੀਆ, ਬਾਰਿਸ਼ ਦੇ ਮੌਕੇ ਆਪਣੇ ਆਂਡੇ ਸੁਰੱਖਿਅਤ ਰੱਖ ਸਕਦੇ ਨੇ ਇੱਥੇ ਪੰਛੀ। ਅਤੇ ਸੋ ਮੈਨੂੰ ਤਾਂ ਇਹ ਬਹੁਤ ਵਧੀਆ ਲੱਗਿਆ, ਤੁਹਾਨੂੰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ ਇਹ ਚੀਜ਼, ਹੈ ਨਾ। ਸੋ ਸਾਰੇ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਬਣਨੀ ਜ਼ਰੂਰੀ ਨੇਗੀਆਂ। Thank you, ਧੰਨਵਾਦ। ਲਾਈਕ ਅਤੇ ਕਮੈਂਟ ਜ਼ਰੂਰ ਕਰਕੇ ਦੱਸਣਾ।